ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤਸਵੀਰਾਂ ਮਖਾਵਾਂਗੇ ਤੁਹਾਨੂੰ ਅੱਜ ਉਸ ਪਰਿਵਾਰ ਦੀਆਂ ਜਿਹੜੇ ਪਰਿਵਾਰ ਵਿੱਚ ਕਿਸੇ ਵਕਤ ਹਸਤਾਖੇੜ ਦਾ ਪਰਿਵਾਰ ਸੀ ਪਰ ਲੱਗਦਾ ਹੈ ਕਿ ਇਸ ਪਰਿਵਾਰ ਨੂੰ ਕਿਤੇ ਨਜ਼ਰ ਲੱਗੀ ਹੈ ਇਸ ਪਰਿਵਾਰ ਨੂੰ ਕਿਸੇ ਦੀ ਅਤੇ ਚਾਰਾ ਭੈਣਾਂ ਦਾ ਇਕੱਲਾ ਇਕੱਲਾ ਭਰਾ ਜਿਸ ਦਾ ਗੁਰਪ੍ਰੀਤ ਆ ਉਸ ਨੂੰ ਬੀਪੀ ਬਦ ਦੇ ਨਾਲ ਉਸਦੀਆਂ ਜਿਹੜੀਆਂ ਦੋਵੇਂ ਕਿੰਨੀਆਂ ਖਰਾਬ ਹੋ ਚੁੱਕੀਆਂ ਨੇ ਤਾਂ ਸਭ ਤੋਂ ਪਹਿਲਾਂ ਤਸਵੀਰਾਂ ਮਖਾਵਾਂਗੇ ਉਸ ਘਰ ਦੀਆਂ ਇੱਕੋ ਕਮਰੇ ਵਿੱਚ ਸਾਰਾ ਪਰਿਵਾਰ ਰਹਿੰਦਾ ਨੇ ਘਰ ਦੇ ਹਾਲਾਤ ਕੀ ਨੇ ਘਰ 'ਚ ਗਰੀਬੀ ਆ ਅਤੇ ਗਰੀਬੀ ਦੇ ਨਾਲ ਨਾਲ ਘਰ 'ਚ ਬਿਮਾਰੀ ਨੇ ਵੀ ਜਿਹੜਾ ਗਿਰਾ ਪਾ ਲਿਆ ਤੁਸੀਂ ਦੇਖ ਸਕਦੇ ਹੋ ਇਹ ਉਹ ਮਾਂ ਆ ਬੇਬਸ ਜਿਹੜੇ ਆਪਣੇ ਪੁੱਤ ਦੇ ਇਲਾਜ ਵਾਸਤੇ ਤੁਹਾਡੀ ਗਾੜੀ ਹੱਥ ਜੋੜਦੀ ਆ ਤੁਹਾਡੀ ਗਾੜੀ ਅਰਜ਼ਾ ਕਰਦੀ ਆ ਕਿ ਉਹ ਉਸਦੇ ਪੁੱਤ ਦਾ ਇਲਾਜ ਕਰਾਇਆ ਜਾਵੇ ਤਾਂ ਜੋ ਕਿਸੇ ਦਾ ਜਿਹੜਾ ਪੁੱਤ ਦਾ ਜੀ ਜਾਨ ਬਚ ਸਕੇ ਗੱਲਬਾਤ ਕਰਾਂਗੇ ਉਸ ਭੈਣ ਦੇ ਨਾਲ ਵੀ ਹਾਂਜੀ ਭੈਣ ਜੀ ਕੀ ਨਾਮ ਤੁਹਾਡਾ ਹਾਂਜੀ ਭਾਜੀ ਮੇਰਾ ਨਾਮ ਹੈਗਾ ਰਾਜਵਿੰਦਰ ਜੀ ਰਾਜਵਿੰਦਰ ਜੀ ਹੋਇਆ ਕੀ ਸੀ ਤੁਹਾਡੇ ਬੇਟੇ ਦਾ ਤੇ ਕਿਹਸਾ ਜੀ ਦੀ ਦੋਵੇਂ ਕਿੰਡੀਆਂ ਖਰਾਬ ਹੋ ਗਈਆਂ ਤੇ ਦਸ਼ਕਾ ਨੂੰ ਸਾਝਾ ਕਰ ਦਿਓ ਤੇ ਨਾਂ ਕੀ ਹੈ ਬੇਟੇ ਦਾ ਪੰਜ ਬੇਟਾ ਦਾ ਨਾਮ ਹੈ ਗੋਰਪ੍ਰੀ ਸਿੰਘ ਇਹ ਚਾਰ ਪਹਿਣਾ ਦਾ ਭਰਾ ਵਾ ਚੋਂ ਪਹਿਣਾ ਦਾ ਹੋਇਆ ਵਾ ਬੇਟਾ 18 ਸਾਲ ਦਾ ਬੇਟਾ ਵਾ ਕੰਮ ਕਰਦਾ 6 ਮਹੀਨੇ ਕੰਮ ਕੀਤਾ ਬੇਟੇ ਨੇ ਬੜਾ ਸੋਹਣਾ ਬਾਹਰ ਦਾ ਬੀਪੀ ਵਧਨ ਦੇ ਪਿਆ 200 200 2.5 ਟੈਸ ਬੀਪੀ ਵਧਨ ਦਾ ਕਿ ਬੇਟੇ ਨੇ ਚਲੋ ਦਵਾਈ ਤੁਹਾਨੂੰ ਪਤਾ ਕੋਈ ਮਾਂ ਜਾਂ ਥੋੜਾ ਦੋਖਾ ਦਵਾਈ ਲੈ ਕੇ ਦੇ ਦਿੰਦੀ ਆ ਤੇ ਦਵਾਈ ਲੈ ਕੇ ਦਿੰਦੇ ਰਹੇ ਆ ਪਰ ਫਿਰ ਵੀ ਨਹੀਂ ਫਿਰ ਦੋਖਾ ਵਾਦਾ ਵਾਦਾ ਆ ਰਿਹਾ ਫਿਰ ਮੈਂ ਕਿਹਨੇ ਕਰੇ ਝਾੜੂ ਪੋਛਿਆ ਕਰਦੀ ਆ ਉਹਨਾਂ ਦੇ ਬੇਟੇ ਨੇ ਫਿਰ ਟੈਸਟ ਕਰਵਾਏ ਉਹਨਾਂ ਦੱਸਿਆ ਕਿ ਮਤਲਬ ਇਹ ਦੋਵੇਂ ਕਿਡਨੀਆਂ ਮਤਲਬ ਖਰਾਬ ਹੋ ਚੁੱਕੀਆਂ ਵ ਫਿਰ ਵੀ ਨਹੀਂ ਸੋ ਵੀ ਪਹਿਨੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਗੁਰਪੀ ਦੀ ਦੋਵੇਂ ਕਿੰਨੀਆਂ ਖਰਾਬ ਹੋ ਚੁੱਕੀਆਂ ਨੇ ਇਹ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕੋਈ ਉਲਟੀਆਂ ਆ ਰਹੀਆਂ ਸੀ ਜਾਂ ਰੋਟੀ ਪਾਣੀ ਬੰਦ ਰੱਖੋ ਕਰ ਦਿੱਤਾ ਸੀ ਤੁਹਾਨੂੰ ਕਦੋਂ ਪਤਾ ਲੱਗਾ ਇਸ ਬਾਰੇ ਇਹ ਪਾਜੀ ਇਹ ਨਾ ਉਲਟੀਆਂ ਆਉਂਦੀਆਂ ਨਹੀਂ ਹੜਦੀਆਂ ਬਹੁਤ ਜ਼ਿਆਦਾ ਉਲਟੀਆਂ ਆਉਂਦੀਆਂ ਨੇ ਕਿ ਮੈਂ ਜਦ ਰੋਟੀ ਖਾਣੀ ਇਹਨੇ ਉਸੇ ਉਲਟੀਆਂ ਕਰੀ ਜਾਣੀਆਂ ਕਿ ਮਤਲਬ ਇਹਨਾਂ ਵੀ ਚੱਕਰ ਆਉਂਦੇ ਆ ਕਦੀ ਮੈਨੂੰ ਆ ਆ ਹੁੰਦਾ ਆ ਹੁੰਦਾ ਫਿਰ ਇਹ ਕਰਕੇ ਫਿਰ ਸਾਲ ਹੋ ਗਿਆ ਬਸ ਇਤਨਾ ਫਿਰ ਦਵਾਈ ਤੁਹਾਨੂੰ ਪਤਾ ਕਦੀ ਕਿਤੇ ਉਹ ਕਦੀ ਕਿਤੇ ਉਹ ਕਦੀ ਕਦੀ ਕਰਜਾ ਚੋਚੋ ਕੇ ਬਹੁਤ ਦਵਾਈ ਖਵਾਈ ਆ ਕਦੀ ਹਰ ਤਾਂ ਅਸ ਅਖਰੀਆ ਸਰਕਾਰੀ ਹਸਪਤਾਲ ਜੇ ਪਰ ਇਹ ਜਿੱਥੋਂ ਜਿੱਥੋਂ ਤੱਕ ਮਾ ਪਏ ਕੋ ਲਾਜੋ ਸਹਾਇਤਾ ਕਰਵਾਇਆ ਵਾ ਪਰ ਅੱਜ ਐ ਵਕਤ ਕੋਈ ਪਹਾਨੀ ਆਜ ਕੋ ਪਾਜੀ ਹੈਗਾ ਹੁਣ ਬੇਟੇ ਦਾ ਇਲਾਜ ਕਰਾਉਣ ਵਾਸਤੇ ਕੁਝ ਡਾਕਟਰਾਂ ਨੇ ਬਹੁਤ ਪੈਸਾ ਮੰਗਿਆ ਹੁਣ ਕਹਿੰਦੇ ਇਲਾਜ ਵਾਸਤੇ ਕਿਹੜੇ ਕਿਹੜੇ ਹਸਪਤਾਲਾਂ ਗਏ ਜੇ ਹੁਣ ਤੱਕ ਕਿੰਨੇ ਰੁਪਏ ਲੱਗੇ ਨੇ ਤੇ ਡਾਕਟਰਾਂ ਵੱਲੋਂ ਕੀ ਕਿਹਾ ਗਿਆ ਵੀ ਇਸ ਨੂੰ ਜਾਨ ਬਚਾਈ ਜਾ ਸਕਦੀ ਆ ਕਿੰਨੇ ਕੇ ਪੈਸੇ ਲੱਗਣਗੇ ਜਿਹੜੇ ਤੁਹਾਡੇ ਕੋਲ ਨਹੀਂ ਹੈਗੇ ਦਰਸ਼ਕਾਂ ਜੀ ਹੁਣ ਸਾਡੇ ਕਰਦੇ ਗੱਲ ਹੁਣ ਪਾਜੀ ਡਾਕਟਰ ਕਹਿੰਦੇ ਆ ਕਿ ਮਤਲਬ ਘੱਟੋ ਘੱਟ 7-8 ਲੱਖ ਰੁਪਇਆ ਲੱਗ ਸਕਦਾ ਕਿ ਮੈਂ ਕਿਵੇਂ ਬੇਟੇ ਦੀ ਮਾਂ ਆ ਕਿ ਮੈਂ ਗੁਰਦਾ ਚੋ ਦੇ ਦੂੰਗੀ ਆਪਣਾ ਪਰ ਫਿਰ ਵੀ ਡਾਕਟਰਾਂ ਨੇ ਕਿਹਾ 7-8 ਲੱਖ ਰੁਪਇਆ ਲੱਗ ਸਕਦਾ ਖਰਚਾ ਬਹੁਤ ਜ਼ਿਆਦਾ ਤੁਹਾਡੀ ਪਾਜੀ ਇਹੋ ਹੱਥ ਜੋੜ ਕੇ ਬੇਨਤੀ ਆ ਸਾਰੇ ਵੀਰਾਂ ਭਰਾਵਾਂ ਗੜੀ ਤਿਹਾਨੂੰ ਉਹ ਕਦੇ ਵਾਂਡੇ ਖੜੂ ਕੇ ਦੀ ਕੇ ਖੜੂਗਾ ਪਰ ਅੱਜ ਆਸਾਂ ਦੇ ਸਾਵਾ ਮੀਂਹ ਦਾ ਪਾਣੀ ਫੇਰ ਚੁੱਕਿਆ ਵਾ ਆਈ ਹੁਣ ਚਾਹੁੰਦੇ ਆ ਕਿ ਵੈਗ ਰੂਜਾ ਦਾ ਬੇਟਾ ਠੀਕ ਹੋ ਜੇ ਫੇਰ ਦੁਬਾਰੇ ਉਹੋ ਹੀ ਆਸਾਂ ਸਾਡੀਆਂ ਜਾਗ ਉਠਣ ਮੇਰੇ ਸੁਪ ਜਦੋਂ ਪੁੱਤ ਵੱਡਾ ਹੋਇਆ ਸੀ ਕਮਾਉਣਾ ਸ਼ੁਰੂ ਕੀਤਾ ਪੁੱਤ ਨੇ ਤੇ ਬੜੀਆਂ ਰੀਝਾਂ ਸੀ ਮਨ ਚ ਵੀ ਘਰ ਦੀ ਉਹ ਚੀਜ਼ ਬਣਾਉਂਗਾ ਘਰ ਦੀ ਉਹ ਚੀਜ਼ ਬਣਾਉਂਗਾ ਕਿਹੜੀਆਂ ਕਿਹੜੀਆਂ ਰੀਝਾਂ ਸੀ ਜਿਹੜੀਆਂ ਪੁੱਤ ਨੇ ਘਰ ਚ ਬਣਾਈਆਂ ਚੀਜ਼ਾਂ ਬਣਾਈਆਂ ਸੀ ਉਹਦੇ ਪਾਜੀ ਬੇਟੇ ਨੇ ਮਤਲਬ 6 6 ਮਹੀਨੇ ਬੇਟੇ ਨੇ ਕੰਮ ਕੀਤਾ ਵਾ ਕੰਮ ਕਰਕੇ ਬੇਟੇ ਨੇ ਇੱਕ ਨਵੈਟਰ ਲਿਆ ਵਾ हां जी ਬਹੁਤ ਹੀ ਜਾਂ ਬੇਟੇ ਨੂੰ ਕਿ ਮੈਂ ਆ ਵੀ ਚੀਜ਼ ਲਾਊਂਗਾ ਆ ਵੀ ਚੀਜ਼ ਲਾਊਂਗਾ ਕਿ ਮੈਂ ਆਪਣੇ ਭਾਣਾ ਦਾ ਵਿਆਹ ਵੀ ਕਰੂੰਗਾ ਉਹਦੇ ਸਹੁਰੇ ਵੀ ਜਾਇਆ ਕਰੂੰਗਾ ਹੱਜ ਇਹੋ ਹੱਥ ਜੋੜ ਕੇ ਬੇਨਤੀ ਕਿ ਵੀਰ ਭਰਾ ਜਿਹੜੇ ਕੋਈ ਲਾਜ ਲਈ ਪੈਸਾ ਨਹੀਂ ਹੈਗਾ ਹੱਥ ਜੋੜ ਕੇ ਬੇਨਤੀ ਜੋ ਵੀ ਤੁਸੀਂ ਹੋ ਸਕਦਾ ਮਦਦ ਕਰੋ ਇਹ ਮਾਂ ਦੀ ਜਰੂਰ ਮਦਦ ਕਰੋ ਵੀਰਾਂ ਭਰਾਵਾਂ ਗੜੀ ਬਸ ਇਹੀ ਬੇਤੀ ਹੱਥ ਜੋੜ ਕੇ ਮਾਂ ਦੀ ਮਿਨੇਸ ਤੋਂ ਪੈਂਦੀ ਹੁਣ ਤੱਕ ਘਰ ਦਾ ਕਿਹੜਾ ਕਿਹੜਾ ਸਮਾਨ ਤੁਸੀਂ ਵੇਚ ਚੁੱਕੇ ਹੋ ਬੇਟੇ ਦੇ ਲਾਜ ਵਾਸਤੇ ਜੋ ਡਾਕਟਰਾਂ ਕੋਲ ਜਾਂਦੇ ਹੋ ਡਾਕਟਰ ਫਿਰ ਕਿੰਨੇ ਕੁ ਲੱਖ ਰੁਪਏ ਦਾਦੇ ਨੇ ਵੀ ਲੱਖਾਂ ਰੁਪਏ ਕਿੰਨੇ ਚਾਹੀਦੇ ਨੇ ਬੇਟੇ ਦੇ ਲਾਜ ਵਾਸਤੇ ਜਾ ਕੇ ਤੇ ਘਰ ਦਾ ਕਿਹੜਾ ਕਿਹੜਾ ਸਮਾਨ ਵੇਚਤਾ ਤੁਸੀਂ ਨਾ ਹਾਈ ਭਾਜੀ ਜਗਾ ਘਰੇ ਫਰਾਜੀ ਵੀ ਆ ਗਈ ਸੀ ਕੀ ਮਤਲਬ ਇਸ ਤਰ੍ਹਾਂ ਲਵਾਰੀ ਵੇ ਗਈ ਉਹ ਵੀ ਵੇਚੀ ਫਿਰ ਕਦੀ ਕਦੀ ਕੋਠੀਆਂ ਚ ਪੈਸੇ ਮੰਗ ਕੇ ਲਿਆਉਂਦੀ ਮੈਂ ਆਪਣੇ ਬੇਟੇ ਦੇ ਲਾਜ ਲਈ ਕਦੀ ਮੈਂ ਗੁਰਦੁਆਰੇ ਪੈਸੇ ਮੰਗ ਕੇ ਲਿਆਉਣੀ ਆ ਇਸ ਤਰ੍ਹਾਂ ਵੀ ਜੇ ਥੋੜੇ ਬੋਝ ਹੋਏ ਲਾਜ ਕਰਾ ਹੁਣ ਮਤਲਬ ਨਾ ਪੈਸਾ ਬਹੁਤ ਜ਼ਿਆਦਾ ਮੰਗਿਆ ਵਾ ਹੁਣ ਮੇਰੇ ਕੋ ਪਾਜੀ ਪੈਸਾ ਨਹੀਂ ਜੋ ਹੈਗਾ ਬਸ ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਕਿ ਵੀਰ ਭਰਾਓ ਜਰੂਰ ਮਦਦ ਕਰੋ ਤੇ ਬਿਨੈ ਸੋ ਵੀ ਕਦੀ ਰੱਬ ਦੇ ਨਾਲ ਵੀ ਕਦੀ ਗੁੱਸਾ ਗਿਲਾ ਹੁੰਦਾ ਕਦੀ ਰੱਬ ਨਾਲ ਨਾਰਜ਼ਗੀ ਹੁੰਦੀ ਆ ਕਿ ਰੱਬਾ ਜੇ ਚਾਰਾ ਪੈਣਾ ਤੋਂ ਬਾਅਦ ਪੁੱਤ ਦਿੱਤਾ ਵੀ ਆ ਤੇ ਪੁੱਤ ਦੀ ਲੰਬੀ ਉਮਰ ਦੇਣੀ ਸੀ ਪੁੱਤ ਨੂੰ ਇਸ ਤਰ੍ਹਾਂ ਦੁੱਖ ਕਿਉਂਤਾ ਈਡੀ ਭਿਆਨਕ ਬਿਮਾਰੀ ਕਿ ਕਦੀ ਰੱਬ ਨਾਲ ਵਿੱਚ ਹੀ ਨਾਰਾਜ਼ਗੀ ਹੁੰਦੀ ਕਦੀ ਤੁਹਾਨੂੰ ਪਤਾ ਭਾਜੀ ਫਿਰ ਕੇਵਲੇ ਤੇ ਗੁੱਸਾ ਬੰਦੇ ਨੂੰ ਮਾਣ ਚ ਆ ਜਾਂਦਾ ਜਦੋਂ ਮਾਂ ਇਦਾਂ ਰੁਵਾਈ ਨਹੀਂ ਜਦੋਂ ਦੁਖੀ ਹੁੰਦੀ ਮਾਂ ਐਡੀ ਵੱਡੀ ਬੰਬਾਰੀ ਲਾ ਕੇ ਗਈ ਬੇਟੇ ਨੂੰ ਤੁਹਾਨੂੰ ਪਤਾ ਕਿ ਇਹ ਨਾ ਕੇਵਲੇ ਤੇ ਮਾਂ ਦੇ ਢੱਡ ਛਵੀ ਦੀ ਗੱਲ ਨਹੀਂ ਆ ਗੁੱਸਾ ਰੱਬ ਬਾਦ ਕਿ ਮਹਾਰਾਜ ਤੂੰ ਕੀ ਦੇਣ ਪਿਆ ਜੇ ਬੇਟਾ ਮੇਰੇ ਬੱਚਾ ਦੇਣਾ ਮੈਨੂੰ ਚੰਗਾ ਦੇਂਦਾ ਇਹ ਕਮਾ ਉਹ ਫਿਰ ਤੂੰ ਦੇਂਦਾ ਨਾ ਇੱਕ ਮਾਂ ਕੋਲ ਕੇ ਪੈਸੇ ਵੀ ਨਹੀਂ ਆਗੇ ਬੱਚੇ ਦੇ ਲਾਜਵਾ ਤੇ ਇੱਕ ਐਡੀ ਵੱਡੀ ਬੰਬਾਰੀ ਤੁਸੀਂ ਮਾਂ ਰਾਹ ਦੇਤੀ ਆ ਮੇਰੀ ਖੋਪੀ ਜਦੋਂ ਗੁਰਪ੍ਰੀਤ ਦਰਦ ਦੇ ਨਾਲ ਤੜਫਦਾ ਰਾਤ ਨੂੰ ਤੇ ਉਸ ਮਾਤਕੀ ਬੀਦਦੀ ਹੋ ਗਈ ਜਿਹੜੀ ਮਾਂ ਨੇ ਬੜੀਆਂ ਲਾਡਾਂ ਦੇ ਨਾਲ ਪੁੱਤ ਪਾਲਿਆ ਬੜੀਆਂ ਅਰਦਾਸਾਂ ਬੇਦੀ ਕਰਾਪ ਕੋ ਲਿਆ ਸੀ ਉਸ ਮਾਤਕੀ ਬੀਦਦੀ ਜਦੋਂ ਰਾਤ ਨੂੰ ਕਿਤੇ ਦਰਦ ਵਿੱਚ ਤੜਫਦਾ ਹੋਇਆ ਉਹ ਮਾਂ ਪਾਜੀ ਤੁਹਾਨੂੰ ਦੱਸ ਨਹੀਂ ਸਕਦਾ ਤੁਹਾਨੂੰ ਪਤਾ ਉਹ ਮਾਂ ਦੇ ਦਿਲ ਤੇ ਉੱਤੇ ਕੀ ਬੀਦਦੀ ਜਦ ਬੇਟਾ ਇਹਦਾ ਰੋਂਦਾ ਵਾ ਉਹ ਮਾਂ ਕੋ ਕਦੀ ਵੇਖਿਆ ਨਹੀਂ ਜਾਂਦਾ ਉਹ ਮਾਂ ਦੀ ਕਿਵੇਂ ਆ ਮੈਂ ਖੁਦ ਮਰ ਜਾ ਮੇਰਾ ਬੇਟਾ ਸਹੀ ਹੋ ਜਾ ਮੈਂ ਮਰ ਜਾਵੇਂ ਇਹੋ ਰੱਬਗਿਰ ਅਰਦਾਸ ਕਰਦੀ ਮਾਂ ਆ ਜ ਤੂੰ ਮੈਨੂੰ ਦੁੱਖ ਲਾ ਰ ਪਰ ਮੇਰੇ ਬੱਚੇ ਨੂੰ ਕਦੀ ਕੁਛ ਨਾ ਆਉਂਦਾ ਮੇਰਾ ਬੱਚਾ ਤਰਸ ਰੇਦਾ ਦੁਨੀਆ ਦੇ ਵਿੱਚ ਬਿਲਕੁਲ ਤੁਸੀਂ ਦੇਖ ਸਕਦੇ ਹੋ ਤੁਸੀਂਾਂ ਵਿੱਚ ਇਹ ਜਿਹੜੀ ਮਾਂ ਆ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਆ ਆਪਣੇ ਪੁੱਤ ਦੇ ਇਲਾਜ ਵਾਸਤੇ ਤੁਹਾਡੇ ਗਾੜੀ ਹੱਥ ਸਾੜੀ ਆ ਇਸ ਦੇ ਪੁੱਤ ਦਾ ਇਲਾਜ ਕਰ ਆ ਜਾਵੇ ਤਾਂ ਜੋ ਕਿਸ ਦੇ ਪੁੱਤ ਦੀ ਉਮਰ ਲੰਮੀ ਹੋ ਸਕੇ ਤੁਸੀਂ ਦੇਖ ਸਕਦੇ ਹੋ ਵੀ 18 ਸਾਲ ਅਜੇ ਚੜ੍ਹਦੀ ਜਵਾਨੀ ਵਿੱਚ ਇਸ ਦਾ ਪੁੱਤ ਨੇ ਪੈ ਰੱਖਿਆ ਸੀ ਪਰ ਇਹ ਬੀਪੀ ਬਦਨ ਦੇ ਨਾਲ ਉਸ ਦੀਆਂ ਦੋਵੇਂ ਕਿੰਡੀਆਂ ਖਰਾਬ ਹੋ ਚੁੱਕੀਆਂ ਨੇ ਅਤੇ ਮੜੀਆ ਮੰਚ ਦੀ ਜਾਂ ਸੀ ਵੀ ਵੱਡਾ ਹੋਊਗਾ ਭੈਣਾਂ ਦੇ ਵਿਆਹ ਵੀ ਕਰਨੇ ਨੇ ਭੈਣਾਂ ਦੇ ਸਹੁਰੇ ਵੀ ਜਾਇਆ ਕਰੂਗਾ ਅਤੇ ਆਪਣੇ ਬਾਪ ਦੇ ਨਾਲ ਹੱਥ ਮਟਾਇਆ ਕਰੂਗਾ ਦੋਵੇਂ ਪਿਓ ਪੁੱਤ ਘਰ ਵਿੱਚ ਮਿਹਨਤ ਕਰਿਆ ਕਰਨਗੇ ਅਤੇ ਘਰ ਦੀ ਗਰੀਬੀ ਦੂਰ ਕਰਿਆ ਕਰਨਗੇ ਦਾਈ ਸੋ ਦੋਸੋ ਦੋਸੋ ਤੇ ਰੋਟੀ ਖਾਣਾ ਨਾ ਤੇ ਉੱਪਰ ਸਾਲਾ ਹੁੰਦੀ ਹੁੰਦੀਆਂ ਬੜੀਆਂ ਤੇ ਰੋਟੀ ਪਜਦੀ ਨਹੀਂ ਹੁੰਦੀ ਇਹ ਤੇ ਡਾਕਟਰਾਂ ਨੇ ਰੈਸਟ ਕਰਾਏ ਸੀ ਵੀ ਉਹਨਾਂ ਦੇ ਵੀ ਤੁਹਾਡੇ ਗੁਰਦੇ ਦੀ ਪ੍ਰੋਬਲਮ ਹੈ ਤੇ ਹੁਣ ਤਾਂ ਕਿੱਥੇ ਉਹਨੂੰ ਇਲਾਜ ਕਰਾਓ ਕਿ ਕਿਨੇ ਪੈਸੇ ਲੱਗਣ ਬੜੀ ਬੜੇ ਬੜੇ ਪੈਸੇ ਲਾ ਸਕਦੇ ਤੇ ਉਹਨਾਂ ਕੋਲ ਕੋਈ 1 ਰੁਪਿਆ ਨਹੀਂ ਹੈਗਾ ਤੱਕ ਲਾਜ ਗਰੋ ਲਈ ਜਿੰਨੇ ਵੀ ਮੱਝ ਦੋਸਾਦੀ ਆ ਵੀਰ ਭਰਾਵੋ ਕਰੋ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਗੁਰਪ੍ਰੀਤ ਆ ਇਹ ਵੀ ਤੁਹਾਡੀ ਗਾੜੀ ਹੱਥ ਹੱਟ ਰਿਹਾ ਤੁਹਾਡੀ ਗਾੜੀ ਬੇਨਤੀਆਂ ਕਰ ਰਿਹਾ ਵੀ ਉਸ ਦੀ ਮਦਦ ਕੀਤੀ ਜਾਵੇ ਤਾਂ ਜੋ ਕਿ ਉਸ ਦਾ ਇਲਾਜ ਹੋ ਸਕੇ ਤੇ ਹੁਣ ਗੱਲਬਾਤ ਕਰਾਂਗੇ ਤਾਈ ਜੀ ਜਿਹੜੇ ਕਿ ਉਹਨਾਂ ਦੇ ਲਾਗੇ ਰਹਿੰਦੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਾਂਗੇ ਵੀ ਬੜਾ ਦੁੱਖ ਹੁੰਦਾ ਚਾਚੇਆਂ ਤਾਈਆਂ ਨੂੰ ਆਪਣੇ ਭਤੀਜਿਆਂ ਦਾ ਮੈਨੂੰ ਅਸੂ ਤੁਸੀਂ ਤਾਈ ਲੱਗਦੇ ਹੋ ਗੁਰਪ੍ਰੀਤ ਦੇ ਬਚਪਨ ਤੋਂ ਤੁਸੀਂ ਦੇਖਿਆ ਘਰ 'ਚ ਕੀ ਹਾਲਾਤ ਸੀ ਕਿੰਨਾ ਇੱਕ ਪਰਿਵਾਰ ਜਿਹੜਾ ਗਰੀਬੀ ਦੇ ਹਾਲਾਤ 'ਚ ਲੰਘਿਆ ਆ ਜਾਂ ਜਿਵੇਂ ਮਨਜੀਤ ਕੋਰੇਆ ਤਾਇਆ ਜੀ ਤੇ ਬਹੁਤ ਗਰੀਬੀ ਵੇਖੀ ਹੈ ਤੇ ਜੇ ਹੁਣ ਨਿਕਲੀ ਨਿਕਲੀ ਗਰੀਬੀ ਤੇ ਇਹ ਫੇਰ ਪੈ ਗਿਆ ਬਿਮਾਰੋਚਾਰਾ ਬਹੁਤ ਹਸਪਤਾਲਾਂ ਚ ਿਰ ਗਿਆ ਪਹਿਲਾਂ ਵੀ ਤੇ ਹੁਣ ਵੀ ਤੇ ਜਿਹਨੇ ਤਿਆਰ ਹੋਇਆ ਯਾ ਮਾੜਾ ਮੋਟਾ ਜਿਹਾ ਕੰਮ ਕਰਨ ਵਾਸਤੇ ਤੇ ਫੇਰ ਇਹਨੂੰ ਪਤਾ ਨਹੀਂ ਨਜ਼ਰ ਹੀ ਲੱਗ ਗਈ ਜਿestrave ਹੁੰਦਾ ਮੈਨੂੰ ਲੱਗਦਾ ਤੁਸੀਂ ਲੱਗੇ ਰਹਿੰਦੇ ਹੋ ਜਦੋਂ ਰਾਲ ਬਰਾਤੇ ਕਦੇ ਗੁਰਪ੍ਰੀ ਨੂੰ ਦਰਦ ਹੁੰਦੀ ਆ ਕਹਿੰਦੇ ਦਰਦ ਨਾਲ ਬਹੁਤ ਤੜਫਦਾ ਵਾ ਆਣ ਗਵਾਂਡ ਤੱਕਵਾਜਾ ਜਾਂਦੀਆਂ ਨੇ ਫਿਰ ਤੁਸੀਂ ਉੱਠ ਕੇ ਆਉਂਦੇ ਹੋਗੇ ਕੀ ਹਾਲਾਤ ਕੀ ਹੁੰਦੇ ਨੇ ਇਸ ਤਰ੍ਹਾਂ ਨੂੰ ਸਾਂਝਾ ਕਰਦੇ ਹਾਂ ਹਾਂਜੀ ਆਈ ਆਨੇ ਆ ਤੇ ਤੜਫਦਾ ਫਿਰ ਸਾਰੇ ਘਰ ਨਾਲ ਲਾਉਂਦੇ ਆ ਫਿਰ ਤੂੰ ਨਾ ਤੜਫ ਕੋਈ ਗੱਲ ਨਹੀਂ ਤੇਰਾ ਲਾਜ ਕਰਾਉਂਦੇ ਆ ਉਹ ਤੇ ਇਸ ਤਰ੍ਹਾਂ ਨਹੀਂ ਕਰੀਦਾ ਦਿਲ ਜੇ ਬਹੁਤਾ ਛੱਡਾਂਗੇ ਤੇ ਫਿਰ ਆਪਾਂ ਜ਼ਿਆਦੇ ਮੰਜੀ ਤੇ ਪਾਵਾਂਗੇ ਇਬਨ ਐਸੂ ਵੀ ਹਮੇਸ਼ਾ ਕਹਿੰਦੇ ਵੀ ਚਾਚੇ ਤਾਇਆ ਜਾਂ ਮਾਸੀਆਂ ਮਾਈਆਂ ਨੂੰ ਮਾਮੀਆਂ ਨੂੰ ਬਹੁਤ ਦੁੱਖ ਹੁੰਦਾ ਆਪਣੇ ਪਰਾਂਵੰਦਾ ਰਿਸ਼ਤੇ ਦਾ ਜਦੋਂ ਇਹ ਬੱਚਾ ਚਾਰ ਭੈਣਾਂ ਦਾ ਕੱਲਾ ਕੱਲਾ ਭਰਾ ਵਾ ਜਦੋਂ ਇਸ ਤਰ੍ਹਾਂ ਇਹ ਦਰਦ ਜਿਹੜੀ ਭਿਆਨਕ ਬਿਮਾਰੀ ਲੱਗੀ ਆ ਜਿੰਨਾ ਦੋਵੇਂ ਕਿੰਨੀ ਖਰਾਬ ਹੋ ਚੁੱਕੀਆਂ ਅਸੀਂ ਦੇਖਿਆ ਇਲਾਜ ਵਾਸਤੇ ਤੁਸੀਂ ਨਾਲ ਗਏ ਸੀ ਲੈ ਕੇ ਆਏ ਸੀ ਤੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਤੁਹਾਨੂੰ ਦਰਸ਼ਕ ਦੇਖੇ ਨੇ ਦੇ ਸਾ ਦੇ ਸਾ ਕੀ ਕਹਿਣਾ ਚਾਹੋਗੇ ਹਾਂਜੀ ਚਾਰ ਭੈਣਾਂ ਜੋ ਇੱਕ ਇੱਕ ਭਰਾ ਜੋ ਤੇ ਚਾਰੇ ਵਿਚਾਰੀਆਂ ਕੰਮ ਕਰਦੀਆਂ ਇੱਕ ਵਿਆਹੀ ਆ ਤੇ ਉਹਨਾਂ ਜਾਂਦੀਆਂ ਜੀ ਕੋਠੀਆਂ 'ਚ ਕੰਮ ਕਰਨ ਤੇ ਜਦੋਂ ਰਾਤ ਭਰate ਦਰਦ ਹੁੰਦੀ ਆ ਫਿਰ ਭੱਜ ਆਈਦਾ ਹੈ ਕੀ ਅਪੀਲ ਜੀ ਕਰਦਾ ਹੋਵੇ ਇਹ ਸਭੀ ਸਾਰੇ ਵਿਚਾਰੇ ਬੇਨਤੀ ਕਰਕੇ ਹੱਥ ਜੋੜ ਕੇ ਤੇ ਇਹਨਾਂ ਦੀ ਮਦਦ ਕਰੋ ਠੀਕ ਬਹੁਤ ਧੰਨਵਾਦ ਜੀ ਤੁਸੀਂ ਦੇਖਿਆ ਭੀ ਰਿਸ਼ਤੇਦਾਰ ਭੈਣ ਭਰਾ ਜਿੰਨੂੰ ਵੀ ਪਤਾ ਲੱਗਦਾ ਅਤੇ ਹਰ ਕੋਈ ਇਸ ਮਾੜੇ ਸਮੇਂ ਚ ਦੁੱਖ ਦੀ ਘੜੀ ਵਿੱਚ ਹਰ ਕੋਈ ਸਾਥ ਦਿੰਦਾ ਹਰ ਕੋਈ ਭੈਣ ਭਰਾ ਖੜਦਾ ਵਾ ਤੇ ਤੁਹਾਡੇ ਵੀ ਸਾਥ ਦੀ ਲੋੜ ਆ ਤੁਹਾਡੇ ਵੀ ਸਾਥ ਦੇ ਨਾਲ ਤਿਲ ਫੁੱਲ ਸੇਵਾ ਦੇ ਨਾਲ ਇਸ ਪਰਿਵਾਰ ਦਾ ਪੁੱਤ ਵੱਜੂਗਾ ਉਸ ਦਾ ਇਲਾਜ ਹੋ ਜਾਊਗਾ ਸਾਡੀ ਦਸ਼ਕਾਂ ਪੀ ਲਿਆ ਵੀ ਇਸ ਵੀਡੀਓ ਨੂੰ ਬਤਵਾਸ਼ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਕਿ ਕਿਸੇ ਸਮਾਜ ਸੇਵੀ ਕੇ ਸੱਜਣਾ ਲੱਗ ਸਕੇ ਤਾਂ ਜੋ ਕਿ ਇਸ ਜਿਹੜੀ ਆ ਇਲਾਜ ਹੋ ਸਕੇ ਤੇ ਗੁਰਪ੍ਰੀਤ ਜੀ ਆਪਣਾ ਤੁਸੀਂ ਐਡਰੈਸ ਵੀ ਦੱਸ ਦਿਓ ਆਪਣਾ ਕਿਸ ਜਗ੍ਹਾ ਤੁਸੀਂ ਰਹਿੰਦੇ ਹੋ ਤੇ ਤੁਹਾਡਾ ਮੋਬਾਈਲ ਨੰਬਰ ਕੀ ਆ ਉਹ ਵੀ ਸਾਨੂੰ ਕਰ ਦਿਓ ਜਨਾਲਾ ਰੋਡ ਮੀਰਾ ਕੋਰ ਚੌਂਗ ਖੇਰਾਵਾਦ ਕਰਨੋਲਿਆ 87250 9922 87250 9922 ਬਿਲਕੁਲ ਜੀ ਤੁਸੀਂ ਦੇਖਿਆ ਵੀ ਗੁਰਪ੍ਰੀ ਨੇ ਆਪਣਾ ਐਡਰੈਸ ਵੀ ਤੁਹਾਨੂੰ ਦੱਸਤਾ ਆ ਅਜਨਾਲਾ ਰੋਡ ਦੇ ਉੱਤੇ ਖੈਰਾਬਾਦ ਕਲੋਨੀਆ ਉੱਥੇ ਰਹਿੰਦਾ ਇਹਦਾ ਪਰਿਵਾਰ ਅਤੇ ਆਪਣਾ ਮੋਬਾਈਲ ਨੰਬਰ ਵੀ ਦੱਸਤਾ ਗੁਰਪ੍ਰੀ ਨੇ ਜੇਕਰ ਕਿਸੇ ਨੇ ਦਾਨੀ ਸੱਜਣ ਨੇ ਮਦਦ ਕਰਨੀ ਹੋਵੇ ਇਸ ਪਰਿਵਾਰ ਦੀ ਅੱਗੇ ਆ ਕੇ ਮਦਦ ਕੀਤੀ ਜਾਵੇ ਤਾਂ ਜੋ ਕਿਸ ਦਾ ਜਿਹੜਾ ਇਲਾਜ ਹੋ ਸਕੇ ਅਤੇ ਇਹ ਹੱਸਦਾ ਵਜਦਾ ਪਰਿਵਾਰ ਇੱਕ ਵਾਰੀ ਫਿਰ ਤੋਂ ਆਪਣੇ ਪਰਿਵਾਰ ਵਿੱਚ ਇਹ ਨੌਜਵਾਨ ਰਹਿ ਸਕੇ ਮੈਨੂੰ ਦਿਓ ਜੀ ਆਤ ਮੈਂ ਤੁਹਾਡਾ ਆਪਣਾ ਹਰਜੀਤ ਕਰੇਵਾਲ ਆਮਰਸਾ ਤੋਂ